ਬੇਦ ਪੁਰਾਨ ਕੁਰਾਨ ਦੁਹੂੰ ਮਿਲਿ ਭਾਂਤਿ ਅਨੇਕ ਬਿਚਾਰ ਬਿਚਾਰਾ।
ਬੇਦ ਪੁਰਾਨ ਕੁਰਾਨ ਦੁਹੂੰ ਮਿਲ, ਕੁਰਾਨ ਮੁਸਲਮਾਨਾਂ ਦੀ ਹੈ, ਬੇਦ ਪੁਰਾਣ ਆ ਬੇਦ ਔਰ ਪੁਰਾਣ ਹਿੰਦੂਆਂ ਦੇ, ਦੋਨਾਂ ਨੇ ਮਿਲ ਬੈਠ ਕੇ ਬਥੇਰੀਆਂ ਵਿਚਾਰਾਂ ਕਰ ਲਈਆਂ। ਮੀਆਂ ਮੀਰ ਵਰਗੇ ਸੁਲਝੇ ਹੋਏ ਚੰਗੇ ਜਿਹੜੇ ਨੇਕ ਮੁਸਲਮਾਨ ਸੀ, ਬਹੁਤ ਸੀ ਮੁਸਲਮਾਨਾਂ 'ਚ ਬਹੁਤ ਨੇਕ ਬੰਦੇ ਹੋਏ ਨੇ, ਉਹ ਹਿੰਦੂਆਂ ਦੇ ਵਿੱਚ ਨੇਕ ਬੰਦਿਆਂ 'ਚ ਬਹਿੰਦੇ ਵੀ ਸੀ, ਬੈਠ ਕੇ ਵਿਚਾਰਾਂ ਵੀ ਕਰਦੇ ਰਹੇ। ਸਾਰੇ ਨਹੀਂ ਹੁੰਦੇ ਇਹ ਕੱਟੜਵਾਦੀ। ਕੱਟੜਵਾਦੀ ਧਾਰਮਿਕ ਹੁੰਦੇ ਹੀ ਨਹੀਂ, ਚਾਹੇ ਹਿੰਦੂ ਹੋਣ, ਚਾਹੇ ਸਿੱਖ ਹੋਣ, ਚਾਹੇ ਮੁਸਲਮਾਨ ਹੋਣ, ਉਹ ਧਾਰਮਿਕ ਨਹੀਂ ਹੁੰਦੇ। ਜਿੰਨੇ ਕੱਟੜਵਾਦੀ ਨੇ ਉਹਦਾ ਧਾਰਮਿਕ ਹੁੰਦੇ ਹੀ ਨਹੀਂ ਨਾ, ਧਰਮ ਦੇ ਖਿਲਾਫ ਹੁੰਦੇ ਨੇ, ਧਰਮ ਦੇ ਆੜ ਦੇ ਵਿੱਚ ਰਾਜ ਕਰਨਾ ਚਾਹੁੰਦੇ ਹੁੰਦੇ ਨੇ, ਡਾਕੂ ਹੁੰਦੇ ਨੇ ਬੜੇ ਹੋਏ, ਕਿਸੇ ਧੜੇ ਛੋੜ ਚਾਹੇ ਉਹ ਇੱਕੋ ਹੀ ਹੁੰਦੇ ਨੇ ਆਪਸ ਵਿੱਚ ਹੀ।
ਕਿਸੇ ਵੀ ਧੜੇ ਚੋਂ।
ਦੂਏ ਬੰਦੇ ਹੁੰਦੇ ਨੇ ਜਿਹੜੇ ਉਹ ਬੈਠ ਕੇ ਵਿਚਾਰ ਕਰ ਲੈਂਦੇ ਹੁੰਦੇ ਨੇ, ਉਦਾਰਵਾਦੀ ਹੁੰਦੇ ਨੇ, ਉਹਨਾਂ ਵਾਸਤੇ ਧਰਮ ਇੱਕੋ ਹੀ ਹੁੰਦਾ ਸਾਰੇ, ਉਹ ਪਰ ਭੇਦ ਨਹੀਂ ਰੱਖਦੇ ਹੁੰਦੇ। ਇਹ ਜਿਹੇ ਆਦਮੀ ਸਗੋਂ ਜ਼ਿਆਦਾ ਹੁੰਦੇ ਨੇ, ਤਾਦਾਦ ਇਹਨਾਂ ਦੀ ਉਹ ਜ਼ਿਆਦਾ ਹੁੰਦੀ ਹੈ ਹਮੇਸ਼ਾ ਹੀ। ਇਹ ਵਿਚਾਰੇ ਸਾਊ ਹੁੰਦੇ ਨੇ, ਚੁੱਪ ਕਰ ਜਾਂਦੇ ਨੇ, ਗਲ ਪੈਣ ਵਾਲੇ ਨਹੀਂ ਹੁੰਦੇ। ਕਪੱਤਾ ਇੱਕ ਹੁੰਦਾ ਪਿੰਡ 'ਚ, ਇੱਕ ਦੋ ਹੁੰਦੇ ਨੇ, ਪਿੰਡ ਸਾਊ ਹੁੰਦਾ ਸਾਰਾ, ਪਰ ਕਪੱਤੇ ਦੇ ਕੋਈ ਗਲ ਨਹੀਂ ਪੈਂਦਾ ਹੁੰਦਾ। ਆਪਣਾ ਆਪਣਾ ਪਰਾਂ ਬਜਾਈ ਜਾਂਦੇ ਨੇ ਵੀ ਇਹ ਹੋਰ ਨਾ ਜਾ ਕੇ ਲੜ ਕੇ ਮਰੂਗਾ, ਆਪਾਂ ਨੇ ਕੀ ਲੜਨਾ। ਉਹ ਟੇੜ ਦਿੰਦੇ ਹੁੰਦੇ ਨੇ। ਤਾਦਾਦ ਇਹਨਾਂ ਦੀ ਉਹ ਜ਼ਿਆਦਾ ਹੁੰਦੀ, ਹੁਣ ਵੀ ਇਹਨਾਂ ਦੀ ਉਹ ਜ਼ਿਆਦਾ ਤਾਦਾਦ। ਹਾਂਜੀ,
ਔਰ ਜਹਾਨ ਨਿਦਾਨ ਕਛੂ ਨਹਿ ਏ ਸੁਬਹਾਨ ਤੁਹੀ ਸਿਰਦਾਰਾ।
ਕਹਿੰਦੇ ਜਿਹੜਾ ਸਾਰਾ ਜਹਾਨ ਹੈ ਨਾ, ਜਹਾਨ ਲਫ਼ਜ਼ ਮੁਸਲਮਾਨ ਵਰਤਦੇ ਨੇ, ਜਹਾਨ ਹਿੰਦੁਸਤਾਨ ਵਾਲੇ ਵੀ ਵਰਤਣ ਲੱਗ ਗਏ ਸੀ, ਆਪਾਂ ਵੀ ਜਹਾਨ ਕਹਿੰਦੇ, ਸਾਂਝੀ ਬੋਲੀ ਹੋ ਗਈ ਸੀ।
ਔਰ ਜਹਾਨ ਨਿਦਾਨ ਕਛੂ ਨਹਿ,
ਆਖਰ ਦੇ ਵਿੱਚ ਨਿਦਾਨ, ਅਖੀਰ ਦੇ ਵਿੱਚ ਸਾਰਾ ਜਹਾਨ ਕੁਝ ਵੀ ਨਹੀਂ ਹੈ। ਇਹਦਾ ਕਿਸੇ ਨੇ 50 ਸਾਲ ਦਾ ਸੁਪਨਾ ਦੇਖਿਆ, ਕਿਸੇ ਨੇ 20 ਸਾਲ ਦਾ, ਕਿਸੇ ਨੇ 10 ਸਾਲ ਦਾ, ਕਿਸੇ ਨੇ 100 ਸਾਲ ਦਾ, ਕਿਸੇ ਨੇ ਕੋਈ 100 ਸਾਲ ਤੇ ਵੱਧ ਦਾ। ਇਹ ਤਾਂ ਸੁਪਨਾ ਹੀ ਹੈ, ਬਸ ਆਹੀ ਹੈ ਸੁਪਨਾ। ਇੰਨਾ ਕਿ ਸੁਪਨੇ ਤੋਂ ਜ਼ਿਆਦਾ ਸੰਸਾਰ ਕੁਝ ਨਹੀਂ ਹੈ।
ਏ ਸੁਬਹਾਨ
ਇਹ ਸਾਰਾ ਸੰਸਾਰ ਤਾਂ ਐਵੇਂ, ਜਹਾਨ ਤਾਂ ਅਖੀਰ ਨੂੰ ਕੀ ਹੈ, ਐਵੇਂ ਕੁਝ ਵੀ ਨਹੀਂ। ਸੁਪਨਾ ਕੀ ਹੁੰਦਾ? ਕੁਝ ਵੀ ਨਹੀਂ। ਬਾਅਦ ਚ ਸੁਪਨਾ ਕੀ ਹੁੰਦਾ? ਕੁਝ ਵੀ ਨਹੀਂ। ਜਦ ਜਾਗਦਾ ਹੈ ਸੁਪਨਾ ਕੀ ਰਹਿ ਜਾਂਦਾ? ਕੁਝ ਵੀ ਨਹੀਂ। ਕਹੀ ਕਬੀਰ ਤੇਈ ਨਰ ਜਾਗੈ, ਜਮ ਕਾ ਡੰਡ ਮੂੰਡ ਮੈਂ ਲਾਗੈ। ਜਾਂ ਡੰਡ ਲੱਗਦਾ ਜਦ ਅਸਲ 'ਚ ਜਦ ਜਾਗਦਾ, ਜਦ ਸਰੀਰ ਛੱਡ ਦਿੰਦਾ, ਲੱਗਦਾ ਉਹ ਹੁੱਲਾ ਯਾਰ ਸੁਪਨੇ 'ਚ ਤਾਂ ਹੋਰੇ ਕੋ ਦੇਖਦੇ ਰਹੇ, ਆਏ ਕੀ ਕਰਨ ਤੇ ਸਾਰਾ ਸੁਪਨਾ ਵੀ ਲੰਘ ਗਿਆ।
ਫੇਰ ਇਹ ਕਹਿੰਦਾ, ਅਖੀਰ ਚ ਕਹਿੰਦਾ ਵੀ ਇਹ ਕੁਝ ਵੀ ਨਹੀਂ ਸੀਗਾ। ਨਿਦਾਨ ਆਖਰ ਦੇ ਵਿੱਚ ਕੀ ਹੈ? ਨਿਦਾਨ ਹੁੰਦਾ ਕੁਛ ਨਹੀਂ, ਜਹਾਨ ਐਵੇਂ ਫੋਕਾ ਹੀ ਹੈ।
ਕਛੂ ਨਹਿ ਏ ਸੁਬਹਾਨ ਤੁਹੀ ਸਰਦਾਰਾ।
ਅਰ ਸਰਦਾਰ ਕੌਣ ਹੈ ਇਹਦੇ ਵਿੱਚ? ਸਰਦਾਰ ਤਾਂ ਤੂੰ ਹੀ ਸੀ, ਸੁਪਨੇ ਦਾ ਸਰਦਾਰ ਤੂੰ ਹੀ ਸੀ।
ਏ ਸੁਬਹਾਨ ਤੁਹੀ
ਹੁਕਮ ਤੇਰਾ ਹੀ ਚੱਲਦਾ ਸੀ, ਅਸੀਂ ਤਾਂ ਐਵੇਂ ਪੰਗਾ ਹੀ ਲੈਂਦੇ ਰਹੇ। ਉਦੋਂ ਹੁਕਮ ਚੱਲਦਾ ਦੇਖ ਲੈਂਦਾ ਨਾ, ਉਦੋਂ ਹੁਕਮ ਸੁਣਦਾ ਹੁੰਦਾ, ਹੁਕਮ ਵੀ ਸੁਣਦਾ ਹੁੰਦਾ। ਤ੍ਰਿਭਵਨ ਸੁਨਮ ਸੁਨਮ, ਹੁਕਮੇ ਆਏ
ਹੁਕਮੇ ਜਾਏ ਹੁਕਮੇ ਰਹੇ ਸਮਾਈ
ਹੁਕਮੇ ਜਾਏ, ਫਿਰ ਹੁਕਮ 'ਚ ਸਮਾਇਆ ਹੋਇਆ ਹੁੰਦਾ। ਜਾਂ ਹੁਕਮ ਨਾਲ ਸਰੀਰ ਚੱਲਦਾ ਨਾ, ਫਿਰ ਕੀ ਕਰਦਾ? ਹੁਕਮੇ ਰਹੇ ਸਮਾਈ।
ਸਮਾਈ।
ਉਹ ਹੁਣ ਜਿਉਂਦੇ ਨੇ ਸਮਾਉਣਾ ਸੀ, ਬਾਅਦ ਚ ਸਮਾ ਜੂਗਾ, ਬਾਅਦ ਚ ਤਾਂ ਫਿਰ ਪਛਤਾਊਗਾ, ਕਰਕੇ ਕੱਖ ਨਹੀਂ ਨਾ ਗਿਆ, ਮਿੱਟੀ ਜ਼ਿਆਦਾ ਕਾਲੀ ਕਰਕੇ ਲੈ ਗਿਆ।
ਏ ਸੁਬਹਾਨ ਤੁਹੀ ਸਰਦਾਰਾ।
ਫਿਰ ਦੇਖਦਾ ਵੀ ਹੁਕਮ ਤਾਂ ਤੇਰਾ ਹੀ ਚੱਲਦਾ ਸੀ ਪਹਿਲਾਂ ਵੀ, ਤੇਰਾ ਹੀ ਚੱਲਦਾ ਸੀ ਜਦ ਮੈਂ ਗਿਆ ਜਦ ਵੀ ਤੇਰਾ ਚੱਲਦਾ ਸੀ, ਹੁਣ ਵੀ ਤੇਰਾ ਹੀ ਚੱਲਦਾ, ਮੈਂ ਤਾਂ ਸੁਪਨੇ 'ਚ ਰਿਹਾ। ਜਦ ਆਇਆ ਜਦ ਵੀ ਉਹਦਾ ਹੀ ਚੱਲਦਾ ਸੀ, ਪਤਾ ਸੀ, ਜਾਂ ਗਿਆ ਜਦ ਵੀ ਉਹਦਾ ਹੀ ਚੱਲਦਾ। ਵਿਚਾਲੇ ਵਿਚਾਲੇ ਦਾ ਸੁਪਨਾ ਜਿਹੜਾ ਸੀ ਉਦੋਂ ਹੀ ਭੁਲੇਖਾ ਪੈਂਦਾ ਰਿਹਾ ਵੀ ਮੇਰਾ ਚੱਲ ਜੂ, ਸ਼ਾਇਦ ਇਹਦਾ ਚੱਲਦਾ, ਸ਼ਾਇਦ ਉਹਦਾ ਚੱਲਦਾ। ਇਹ ਤਾਂ ਭੁਲੇਖਾ ਹੀ ਸੀਗਾ। ਸਾਰੇ ਇਹ ਗੱਲ ਮੰਨਦੇ ਨੇ। ਆਦ ਮੁੱਢ ਤੋਂ ਲੈ ਕੇ, ਸ਼ੁਰੂ ਤੋਂ ਲੈ ਕੇ
ਅਗਾਧ
ਅਗਾਧ, ਆਦ ਤੋਂ ਹੀ ਲੈ ਕੇ ਅਗਾਧ, ਕਿਸੇ ਨੇ ਨਹੀਂ ਕਿਹਾ ਤੇਰੇ ਬਾਰੇ ਕੋਈ ਦੱਸਿਆ।
ਅਛੇਦ
ਅਛੇਦ ਅਛੇਦ ਅਛੇਦ ਵੀ ਸ਼ੁਰੂ ਤੋਂ ਹੀ, ਅਭੇਦ ਵੀ ਸ਼ੁਰੂ ਤੋਂ ਹੀ ਕਹਿੰਦੇ ਨੇ ਤੈਨੂੰ ਵੀ ਤੇਰਾ ਕੋਈ ਭੇਦ ਨਹੀਂ।
ਅਭੇਦ ਅਲੇਖ
ਅਲੇਖ ਲੇਖੇ ਐਡੇ ਐਡੇ ਗ੍ਰੰਥ ਲਿਖਦੇ, ਉਹ ਵੀ ਕਹਿੰਦੇ ਲੇਖੇ ਤੇ ਪਰੇ ਹੀ ਹੈ, ਲਿਖਿਆ ਨਹੀਂ ਜਾ ਸਕਦਾ, ਦੱਸਿਆ ਨਹੀਂ ਜਾ ਸਕਦਾ ਉਹਦੇ ਬਾਰੇ,
ਅਜੇ
ਜਿੱਤਿਆ ਨਹੀਂ ਜਾ ਸਕਦਾ, ਇਹ ਵੀ ਸਾਰੇ ਮੰਨਦੇ ਨੇ।
ਅਨਾਹਦ ਜਾਨਾ।
ਦੇਖੋ ਜਿੱਥੇ ਤੱਕ krishna ਦੀ ਗੱਲ ਹੈ, krishna ਨੂੰ 17 ਵਾਰ ਜਿੱਤਿਆ ਖੜਕਸੂ ਨੇ, ਮੂਰਛਿਤ ਕੀਤਾ, ਬਣਿਆ ਹੋਇਆ ਮਹਾਭਾਰਤ ਵਿੱਚ, ਅਜੇ ਨਹੀਂ ਹੈ। ਭਗਵਾਨ ਫਿਰ ਕਿਵੇਂ ਬਣ ਗਿਆ? ਮੂਰਛਿਤ ਹੋ ਜਾਂਦਾ, ਉਹ ਕਹਿੰਦਾ ਉੱਠ ਭਗਵਾਨ ਲੜ ਹੁਣ ਮੇਰੇ ਨਾਲ। 17 ਵਾਰ ਮੂਰਛਿਤ ਕੀਤਾ, ਅਜੇ ਤਾਂ ਰਿਹਾ ਨਾ। ਬਰਬਰੀਕ ਨੂੰ ਦੇਖਿਆ ਮੈਂ ਤੇ ਨਹੀਂ ਜਿੱਤਣਾ, ਸਿਰ ਮੰਗ ਕੇ ਲਿਆ krishna ਨੇ।
ਅਰਜਨ ਦਾ ਵੱਡਾ ਭਾਈ ਹੈ, ਉਹਦੇ ਕੋਲੋਂ ਦੀ ਮਾਂ ਭੇਜੀ ਕੁੰਤੀ, ਉਹ ਤੀਰ ਲਾਇਆ ਨਹੀਂ, ਜੰਗ ਨਹੀਂ ਜਿੱਤਣ ਦੇਣੀ। ਅਜੇ ਕਿੱਥੇ ਰਿਹਾ ਕ੍ਰਿਸ਼ਨ ਤਾਂ ਰਿਹਾ ਹੀ ਨਾ ਅਜੇ। ਸ਼ਿਕਾਰੀ ਨੇ ਤੀਰ ਮਾਰ ਕੇ ਵੈਸੇ ਮਾਰਤਾ, ਪੈਰ ਗਿਆ, ਕੁਛ ਨਹੀਂ ਰਿਹਾ। ਆ ਇਹ ਲਫ਼ਜ਼ ਤਾਂ ਲਿਖੇ ਹੋਏ ਨੇ, ਇਹਨਾਂ ਦੀ ਗਹਿਰਾਈ ਨੂੰ ਦੇਖੋ, ਲਿਖੇ ਮਖੌਲ ਨਹੀਂ ਲਿਖਿਆ ਹੋਇਆ ਇਹ। ਧਵਸਤ ਕਰਤੇ ਕਲੇ ਸਾਰੇ ਹੀ ਜੋ ਮੰਨੀ ਬੈਠੇ ਸੀ, ਕ੍ਰਿਸ਼ਨ ਤੇ ਖੜੇ ਨੇ ਸਾਰੇ, ਉਹਦੀਆਂ ਮੂਰਤੀਆਂ ਨੇ। ਆ ਸ਼ਰਤਾਂ ਪੂਰੀਆਂ ਕਰ ਦੂ, ਕਿਵੇਂ ਕਰ ਦੂ ਪੂਰੀ? ਬਾਕੀ ਲੈ ਲਓ ਰਾਮਚੰਦਰ ਦੀ ਆਪਾਂ ਗੱਲ ਕਰਦੇ ਹਾਂ। ਰਾਮਚੰਦਰ ਨੇ ਚਲੋ ਹੋਰ ਤਾਂ ਨਹੀਂ ਕਹਿ ਸਕਦੇ, ਬਾਲੀ ਦੇ ਤੀਰ ਸਾਹਮਣੇ ਹੋ ਗਏ ਤਾਂ ਨਹੀਂ ਮਾਰਿਆ ਵੀ ਬਾਲੀ ਮੇਤੇ ਮਰਨਾ ਨਹੀਂ। ਬਾਲੀ ਦੇ ਜਿਹੜਾ ਸਾਹਮਣੇ ਹੁੰਦਾ ਅੱਧਾ ਤਾਕਤ ਖਿੱਚ ਲੈਂਦਾ ਸੀ, ਉਹਦੇ ਛੁਪ ਕੇ ਤੀਰ ਮਾਰਿਆ, ਉਹ ਵੀ ਅਜੇ ਨਹੀਂ ਸੀ, ਇੱਥੋਂ ਉਹ ਦਾਗੀ ਹੈ। ਚਲੋ ਉੱਥੋਂ ਵੀ ਬਚ ਗਿਆ, ਉਹ ਮੁੰਡਿਆਂ ਨੇ ਜਿੱਤ ਲਿਆ, ਮੂਰਛਿਤ ਕਰਤਾ ਲਵ ਕੁਸ਼ ਨੇ, ਚਾਹੇ ਉਹਦੇ ਹੀ ਮੁੰਡੇ ਤੇ ਅਜੇ ਤਾਂ ਰਿਹਾ ਨਾ, ਉਹਦਾ ਹੀ ਮੁੰਡਾ ਚਾਹੇ ਕੋਈ ਹੋਵੇ, ਉਹਦੇ ਮੁੰਡੇ ਨੂੰ ਤਾਂ ਕੋਈ ਪੁੱਛਦਾ ਨਹੀਂ, ਲਵ ਕੁਸ਼ ਨੂੰ ਤਾਂ ਕੋਈ ਨਹੀਂ ਪੁੱਛਦਾ, ਪੁੱਛਦਾ ਤਾਂ ਰਾਮਚੰਦਰ ਨੂੰ।
ਪਰਾਜਿਤ ਹੋ
ਮੁੰਡੇ ਫਿਰ ਤਕੜੇ ਤੇ ਮੁੰਡਿਆਂ ਦੀ ਪੂਜਾ ਕਿਉਂ ਨਹੀਂ ਹੁੰਦੀ, ਰਾਮਚੰਦਰ ਦੀ ਕਿਉਂ ਹੁੰਦੀ ਹੈ? ਇਹਦੇ ਵਾਲਾ ਗੁਣ ਖਤਮ ਹੋ ਗਿਆ, ਅਜੇ ਵਾਲਾ ਗੁਣ ਖਤਮ ਹੋ ਗਿਆ। ਦੋਏ ਅਵਤਾਰ ਨੇ ਦੋਏ ਗਏ। ਕਾਹਦੇ ਆਸਰੇ ਖੜੀ ਹੈ ਗੱਡੀ? ਕਾਸੇ ਦੇ? ਝੂਠ ਦੇ ਆਸਰੇ ਖੜੀ ਹੈ ਗੱਡੀ। ਗੱਡੀ ਖੜੀ ਹੈ ਝੂਠ ਦੇ ਆਸਰੇ ਹੁਣ ਹਵਾ 'ਚ। ਲਵ ਕੁਸ਼ ਦਾ ਮੰਦਰ ਬਣਾਉਣ ਨੂੰ ਕੋਈ ਨਹੀਂ ਕਹਿੰਦਾ, ਰਾਮਚੰਦਰ ਦੇ ਮੰਦਰ ਬਣਾਉਣ ਨੂੰ ਭੱਜਦੇ ਨੇ। ਕਿਉਂ ਬਈ, ਕਿਉਂ ਭੱਜਦੇ ਨੇ? ਇਸ ਕਰਕੇ ਭੱਜਦੇ ਨੇ, ਰਾਮਚੰਦਰ ਨੇ ਇੱਕ ਸੰਬੂਕ ਨਾਂ ਦੇ ਰਿਸ਼ੀ ਨੂੰ ਇਹਨਾਂ ਦੇ ਕਹੇ ਤੇ ਕਤਲ ਕਰਤਾ ਸੀ ਵੀ ਤੂੰ ਚਮਾਰ ਦੇ ਘਰ ਪੈਦਾ ਹੋ ਕੇ ਭਗਤੀ ਕਿਉਂ ਕੀਤੀ ਹੈ। ਉਹ ਇਹਨਾਂ ਦੇ ਪੈੜ 'ਚ ਪੈੜ ਧਰ ਕੇ ਇਹਨਾਂ ਦੇ ਕੰਨ ਫੜਿਆ ਚੇਲਾ ਸੀ, ਕੰਨ ਫੜਿਆ ਚੇਲਾ ਸੀ ਬਾਹਮਣ ਦਾ, ਪੰਡਤ ਦਾ, ਤਾਂ ਕਹਿੰਦੇ ਨੇ ਉਹਦਾ ਮੰਦਰ ਬਣਾਉਣ। ਕਿਉਂ ਲਵ ਕੁਸ਼ ਦਾ ਬਣਾਉਣ ਮੰਦਰ, ਉਹਦਾ ਕਾਹਦੇ ਨਹੀਂ ਬਣਾਉਂਦੇ?
ਆ ਘੋੜਾ ਉਹਨੇ ਫੜਿਆ, ਘੋੜਾ ਉਹਨੇ ਫੜਿਆ, ਜੰਗ ਜਿੱਤੀ ਹੈ, ਸਾਰੇ ਮੂਰਛਿਤ ਕਰਤੇ ਵਿੱਚੇ ਹਨੂਮਾਨ, ਵਿੱਚੇ ਹਨੂਮਾਨ।
ਘੋੜਾ ਉਹਨਾਂ ਨੇ ਫੜਿਆ ਹੈ, ਸਾਰੇ ਮੂਰਛਿਤ ਕਰਤੇ ਵਿੱਚੇ ਹਨੂਮਾਨ, ਉਹਦਾ ਮੰਦਰ ਨਹੀਂ ਬਣਾਉਂਦੇ। ਉਹ ਕੰਨ ਫੜੇ ਚੇਲੇ ਨਹੀਂ ਸੀਗੇ ਤਾਂ ਨਹੀਂ ਬਣਾਉਂਦੇ।
ਭੂਤ ਭਵਿੱਖ ਭਵਾਨ ਤੂੰ ਸਭ ਹੂੰ ਸਭ ਠੌਰਨ ਮੋ ਅਨੁਮਾਨਾ।
ਭੂਤ ਭਵਿਖਤ ਭਵਾਨ ਤੁਹੀ, ਭੂਤ ਭਵਿਖਤ
ਭਵਿੱਖ ਭਵਾਨ ਤੂੰ ਹੀ, ਭੂਤ ਭਵਿੱਖ ਭਵਾਨ ਤੁਹੀ,
ਭਗਵਾਨ ਤੇ ਬਿਨਾਂ ਕਿਵੇਂ ਆ ਜੂਗਾ ਨਾ? ਭਗਵਾਨ ਤਾਂ ਇਕੱਠਾ ਲੱਗੂ ਨਾਲ, ਤਿੰਨੇ ਆਉਂਦੇ ਨੇ ਨਾ।
ਭੂਤ ਭਵਿੱਖ ਭਵਾਨ ਤੁਹੀ,
ਹਾਂ ਹਾਂ, ਤਿੰਨੇ ਇਕੱਠੇ ਹੀ ਆਉਂਦੇ ਨੇ ਜਿੱਥੇ ਵੀ ਹੋਣਗੇ। ਭੂਤ ਇਕੱਲਾ ਨਹੀਂ ਆਉਂਦਾ। ਭਗਵਾਨ ਫਿਊਚਰ, ਭਵਿੱਖ ਤੋਂ ਫਿਊਚਰ, ਭਗਵਾਨ ਜੋ ਹੁਣ ਚੱਲਦਾ, ਭਗਵਾਨ ਜੋ ਘੁੰਮ ਰਿਹਾ ਸਮਾਂ, ਉਹ ਭਵਿੱਖ ਆ ਗਿਆ ਆਉਣ ਵਾਲਾ, ਭੂਤ ਜਿਹੜਾ ਨਿਕਲ ਗਿਆ।
ਤੁਹੀ ਜਿਹੜਾ ਨਿਕਲ ਗਿਆ
ਭਗਵਾਨ ਤੂੰ ਹੀ, ਹੁਕਮ ਤੇਰਾ ਹੁਣ ਵੀ ਚੱਲਦਾ ਹੈ, ਅੱਗੇ ਨੂੰ ਵੀ ਤੇਰਾ ਹੀ ਚੱਲੂਗਾ, ਪਿੱਛੇ ਵੀ ਤੇਰਾ ਹੀ ਚੱਲਦਾ ਹੈ। ਪਿੱਛੇ ਜੋ ਲੰਘ ਗਿਆ ਸਮਾਂ ਤੇਰਾ ਹੀ ਹੁਕਮ ਸੀ, ਉੱਥੇ ਵੀ ਸ਼ਕਤੀ ਤੇਰੀ ਸੀ, ਹੁਣ ਵੀ ਤੇਰੀ ਹੈ, ਅੱਗੇ ਨੂੰ ਵੀ ਤੇਰੀ ਚੱਲੂਗੀ। ਤੂੰ ਹੀ ਹੈ, ਤੂੰ ਹੀ ਸਰਦਾਰ, ਤੇਰੀ ਉਹ ਸਰਦਾਰੀ ਚੱਲਦੀ ਹੈ ਬਸ।
ਹਮੇਸ਼ਾ।
ਹਾਂ,
ਸਭ ਹੂੰ ਸਭ ਠੌਰਨ ਮੋ ਅਨੁਮਾਨਾ।
ਸਾਰਿਆਂ ਨੇ ਹਮੇਸ਼ਾ ਹੀ ਸਾਰੇ ਇਹ ਗੱਲ ਮੰਨਦੇ ਰਹੇ ਨੇ।
ਸਭ ਹੂੰ
ਸਭ ਠੌਰ ਸਾਰੇ ਪਾਸੇ ਹੀ, ਜਿੰਨੇ ਦੁਨੀਆ ਦੇ ਤਖਤੇ ਤੇ ਸਾਰੀਆਂ ਮੱਤਾਂ ਵਾਲੇ ਇੱਕੋ ਗੱਲ ਇਹ ਮੰਨਦੇ ਨੇ। ਇਹ ਨਹੀਂ ਹੈ ਵੀ ਇੱਧਰ ਅਸੀਂ ਇੱਥੇ ਥੋੜੇ ਏਰੀਏ 'ਚ ਕੁਛ ਮੰਨੀਏ, ਉਧਰ ਕੁਛ ਹੋਰ ਮੰਨਣ, ਉਧਰ ਕੁਛ ਹੋਰ, ਉਧਰ ਨਾ ਨਾ ਨਾ, ਇਹ ਗੱਲ ਤੇ ਸਾਰੀ ਵਰਲਡ ਸਹਿਮਤ ਹੈ।
ਸਭ ਠੌਰਨ ਮੋ ਅਨੁਮਾਨਾ।
ਹਾਂ, ਚਾਹੇ ਅਨੁਮਾਨ ਹੈ ਲੋਕਾਂ ਨੂੰ, ਅੰਦਾਜ਼ਾ ਹੀ ਹੈ, ਦੇਖਿਆ ਤਾਂ ਹੈ ਨਹੀਂ ਨਾ ਸਾਹਮਣੇ ਚੱਲਦਾ ਹੁਕਮ, ਪਰ ਅਨੁਮਾਨ ਉਹਨਾਂ ਦਾ ਅੰਦਾਜ਼ਾ ਇਹ ਹੈ ਵੀ ਉਹਦਾ ਹੀ ਹੁਕਮ ਚੱਲਦਾ, ਅੰਦਾਜ਼ਾ ਤਾਂ ਹੈ ਉਹਨਾਂ ਦੇ ਅਨੁਮਾਨ ਦੇ ਵਿੱਚ ਸਾਰਿਆਂ ਦੇ ਕੋਈ ਸਹਿਮਤ ਨੇ, ਇਸ ਪੁਆਇੰਟ ਤੇ ਸਾਰੇ ਸਹਿਮਤ ਨੇ।
ਦੇਵ ਅਦੇਵ ਮਣੀ ਧਰ ਨਾਰਦ ਸਾਰਦ ਸਤ ਸਦੈਵ ਪਛਾਨਾ।
ਮਨੀ ਧਰ ਨਾਰਦ ਤੇ ਕਮਲ ਹੁਣ
ਮਣੀ ਧਰ ਨਾਰਦ, ਦੇਵ ਅਦੇਵ ਮਣੀ ਧਰ ਨਾਰਦ ਸਾਰਦ
ਦੇਵ ਅਦੇਵ ਦੋ ਹੋ ਗਏ, ਮਣੀਧਰ ਸ਼ਿਵਜੀ ਹੋ ਗਿਆ, ਉਹਨੇ ਇੱਥੇ ਅਟਕਾਈ ਹੈ ਸੰਘ ਦੇ ਵਿੱਚ ਜ਼ਹਿਰ ਮਣੀ ਧਰ ਨਾਰਦ, ਨਾਰਦ ਮੁਨੀਆਂ ਜੀ ਨੇ ਲਿਖਿਆ।
ਨਾਰਦ।
ਨਾਰਦੀ ਭਗਤੀ ਹੈ ਆਪਣੀ ਗੁਰਮਤਿ ਭਗਤੀ, ਨਾਰਦੀ ਭਗਤੀ ਹੈ। ਦੇਵਤੇ ਆ ਗਏ ਵਿਸ਼ਨੂੰ ਨਾਲ, ਅਦੇਵ ਚਲੋ ਦੂਏ ਰਾਖਸ਼ ਆ ਗਏ। ਸ਼ਿਵ ਜੀ ਕਿਸੇ ਕਿਸੇ ਹੱਦ ਤੱਕ ਦੇਵਤੇ ਜਿਹੜੇ ਅਦੇਵ ਨੇ ਸ਼ਿਵ ਜੀ ਨੂੰ ਨਹੀਂ ਮੰਨਦੇ ਤੇ ਵੀ ਬਾਗੀ ਹੋ ਜਾਂਦੇ ਨੇ, ਸ਼ਿਵ ਤੇ ਵੀ ਬਾਗੀ ਹੋ ਜਾਂਦੇ ਦੇਵਤੇ। ਸ਼ਿਵ ਨਿਰਾਪੁਰਾ ਧਰਮ ਤੋਂ ਰਹਿਤ ਨਹੀਂ ਹੈ, ਉਹ ਰਹਿਤ ਨਹੀਂ ਹੈ ਧਰਮ ਤੋਂ ਕਦੇ ਵੀ, ਤਿਆਗੀ ਹੋਇਆ। ਦੈਂਤ ਜਿਹੜੇ ਨੇ ਰਾਜ ਨੂੰ ਵੀ ਪੈ ਜਾਂਦੇ ਨੇ, ਰਾਖਸ਼ ਰਾਜ ਨੂੰ ਪੈ ਜਾਂਦੇ ਨੇ, ਜਿਵੇਂ ਵਿੱਚ ਪਾਰਸਨਾਥ ਹਨ, ਰਾਜ ਨੂੰ ਪਿਆ ਹੋਇਆ, ਹੈ ਇਸੇ ਕੈਟਾਗਰੀ ਦਾ। ਐ ਥੋੜਾ ਉੱਥੇ ਆ ਕੇ ਫਰਕ, ਤਾਂ ਹੀ ਤਾਂ ਵਿਵੇਕ ਉਹਨੂੰ ਸਮਝਾ ਰਿਹਾ। ਉਹੀ ਗੱਲ ਉਧਰਲਾ ਪਾਸਾ ਹੀ ਛੜਾਇਆ ਵੀ ਇਹ ਪਾਸਾ ਨਹੀਂ ਠੀਕ ਹੈਗਾ, ਰਾਜ ਵਾਲਾ ਪਾਸਾ, ਇਹ ਨਰਕ ਦਾ, ਨਰਕ ਘੋਰ ਕਾ ਦੁਆਰਾ ਹੈ, ਇਹ ਨਰਕ ਘੋਰ ਕਾ ਦੁਆਰਾ ਹੈ। ਹੁਣ ਤਾਂ ਤੈਨੂੰ ਲੋਕ ਜਿਹੜਾ ਰਾਜਾ ਹੁੰਦਾ ਬੱਲੇ ਬੱਲੇ ਉਹਦੀ ਹੋਈ ਜਾਂਦੀ ਹੈ, ਬਾਅਦ ਦੇ ਵਿੱਚ ਨਰਕ ਘੋਰ ਕੇ ਦੁਆਰੇ ਜਾਏਗਾ। ਕਿੰਨਾ ਕੁ ਚਿਰ ਇਹ ਨੌ ਹੈ, ਬਹੁਤਾ ਚਿਰ ਨਹੀਂ ਚੱਲਦਾ ਹੁੰਦਾ ਸੰਸਾਰ ਦੇ ਨਾਂ, ਚਾਹੇ ਕਿਤੇ ਕੁਝ ਵੀ ਕਰ ਲਓ, ਬਹੁਤਾ ਚਿਰ ਨਹੀਂ ਚੱਲਦੇ। ਕਿਸੇ ਵੇਲੇ ਆਗਰੇ ਦੇ ਵਿੱਚ ਕਿਲ੍ਹੇ ਦੇ ਵਿੱਚ ਰਾਜੇ ਰਹਿੰਦੇ ਸੀ, ਮਕਬਰਾ ਬਣਿਆ ਸੀ, ਉਹਨਾਂ ਦੀ ਜੈ ਜੈਕਾਰ ਸੀ। ਹੁਣ ਹੌਲੀ ਹੌਲੀ ਐਵੇਂ ਇੱਕ ਨਾਂ ਜਿਹਾ ਹੈਗਾ, ਸਮਝੇ ਨੀ? ਉਹਨਾਂ ਦੀ ਉਹ ਇੱਜ਼ਤ ਥੋੜ੍ਹੀ ਹੈ ਜਿਹੜੀ ਉਦੋਂ ਸੀ, ਇੱਦਾਂ ਹੌਲੀ ਹੌਲੀ ਘਟ ਜਾਂਦੀ ਹੁੰਦੀ ਹੈ।
ਸਾਰਦ ਸਤ ਸਦੈਵ ਪਛਾਨਾ।
ਸਾਰਦ, ਸਾਰਦ ਹੁੰਦਾ, ਨਾਰਦ ਜਿਹੜਾ ਸਾਰਦ ਹੈ ਅਸਲ 'ਚ। ਨਾਰਦ ਸਭ ਕੁਝ ਰੱਦ ਕਰ ਦਿੰਦਾ। ਜੋ ਨਾਰਦ ਜਿਹੜਾ ਝੂਠ ਹੈ ਉਹ ਰੱਦ ਹੋ ਜਾਂਦਾ, ਝੂਠ ਰਹਿੰਦਾ ਨਹੀਂ ਹੁੰਦਾ, ਆਪੇ ਰੱਦ ਹੋ ਗਿਆ। ਝੂਠ ਤੇ ਤਾਂ ਕੋਈ ਹੋਰ ਤਕੜਾ ਆ ਗਿਆ। ਅੱਜ ਰਾਜਾ ਹੈਗਾ ਕੋਈ ਹੋਰ ਵੱਡਾ, ਅੱਜ ਕਿਸੇ ਨੇ ਰਿਕਾਰਡ ਬਣਾਇਆ ਉਹਦੀ ਜੈ ਜੈਕਾਰ ਹੈ, ਕੱਲ੍ਹ ਨੂੰ ਉਹ ਰਿਕਾਰਡ ਤੋੜਤਾ ਕਿਸੇ ਹੋਰ ਨੇ ਬਣਾਤਾ, ਪਿਛਲੇ ਦੀ ਜੈ ਜੈਕਾਰ ਹਟ ਜਾਂਦੀ ਹੈ, ਨਵੇਂ ਦੀ ਹੋ ਜਾਂਦੀ ਹੈ। ਪਿਛਲਾ ਆਪੇ ਰੱਦ ਹੋ ਗਿਆ, ਰਿਕਾਰਡ ਜੋ ਟੁੱਟ ਗਿਆ। ਇਹ ਤਾਂ ਰਿਕਾਰਡ ਟੁੱਟਦੇ ਰਹਿੰਦੇ ਨੇ। ਹਾਂਜੀ,
ਸਾਰਦ ਸਤ ਸਦੈਵ ਪਛਾਨਾ।
ਸੱਤ ਸਦੈਵ ਪਛਾਨੋ। ਜਿਹੜੇ ਸੱਤ ਨੇ, ਸੱਤ ਸਾਰੇ ਸੱਚ ਨੂੰ ਸਾਰੇ ਹੀ ਮੰਨਦੇ ਨੇ, ਸਾਰਿਆਂ ਨੇ ਪਛਾਣਿਆ, ਚਾਹੇ ਸ਼ਿਵਜੀ ਸੀ, ਚਾਹੇ ਨਾਰਦ ਸੀ, ਚਾਹੇ ਦੇਵਤੇ ਸੀ, ਚਾਹੇ ਰਾਖਸ਼ ਸੀ। ਜਿਹੜਾ ਸੱਤ ਹੈ, ਪਰਮੇਸ਼ਰ ਹੈ, ਓਮ ਜਿਹਨੂੰ ਕਹਿੰਦੇ ਅਸੀਂ, ਓੰਕਾਰ ਹੈ, ਇਹ ਤੋਂ ਮੁਨਕਰ ਨਹੀਂ ਕੋਈ ਹੋਇਆ, ਇਹ ਤੋਂ ਮੁਨਕਰ ਨਹੀਂ ਹੋਇਆ ਕੋਈ। ਆਪਸ ਵਿੱਚ ਹੀ ਲੜਾਈ ਜ਼ਰੂਰ ਰਹੀ ਹੈ, ਤੂੰ ਨਹੀਂ ਬੜਾ ਮੈਂ ਬੜਾ, ਇਹ ਆਪਸ ਵਿੱਚ ਹੀ ਤਾਂ ਲੜਾਈ ਜ਼ਰੂਰ ਰਹੀ ਹੈ ਇਹਨਾਂ ਦੀ, ਆਪਸ ਵਿੱਚ ਹੀ ਲੜਾਈ ਰਹੀ ਹੈ ਸੰਸਾਰੀ ਲੋਕਾਂ ਦੀ। ਸੱਚ ਨਾਲ ਕਿਸੇ ਦੀ ਕੋਈ ਲੜਾਈ ਨਹੀਂ, ਸੱਚ ਨੂੰ ਨਹੀਂ ਕੋਈ, ਸੱਚ ਨਾਲ ਕਿਸੇ ਦੀ ਲੜਾਈ ਨਹੀਂ। ਹਾਂ, ਸੱਚ ਨੂੰ ਮੰਨੇ ਨਾ ਮੰਨੇ ਕੋਈ, ਉਹ ਅਲੱਗ ਗੱਲ ਹੈ, ਪਰ ਸੱਚ ਦੀ ਸ਼ਰੀਕਤ ਕੋਈ ਨਹੀਂ ਕਿਸੇ ਨੇ ਕੀਤੀ ਵੀ ਮੈਂ ਸੱਚ ਕਾਬੂ ਕਰ ਲੂੰ ਜਾਂ ਸੱਚ ਨੂੰ, ਜਾਂ ਸੱਚ ਨੂੰ ਮੈਂ ਰਹਿਣ ਨਹੀਂ ਦੇਣਾ। ਹਾਂ, ਸੱਚ ਨੂੰ ਨਾ ਮੰਨਣਾ, ਗਲਤ ਤਰੀਕਾ, ਸੱਚ ਨੂੰ ਝੂਠ ਨੂੰ ਸੱਚ ਬਣਾ ਕੇ ਪੇਸ਼ ਕਰ ਦੇਣਾ, ਇਹੋ ਜਿਹੀਆਂ ਗੱਲਾਂ ਤਾਂ ਕਰਦੇ ਰਹਿੰਦੇ ਨੇ, ਤਾਂ ਕਿ ਇਹ ਪਤਾ ਲੱਗੇ ਵੀ ਅਸੀਂ ਵੀ ਸਚਿਆਰੇ ਹਾਂ। ਆਪਣੇ ਆਪ ਨੂੰ ਸਚਿਆਰੇ ਸਾਬਤ ਕਰਨ ਵਾਸਤੇ, ਆਪਣੀ ਮੱਤ ਨੂੰ ਸੱਚੀ ਸੁੱਚੀ ਸਾਬਤ ਕਰਨ ਵਾਸਤੇ ਸੱਚ ਦੇ ਅਰਥ ਤੋੜ ਮਰੋੜ ਕੇ ਪੇਸ਼ ਕੀਤੇ ਜਾਂਦੇ ਨੇ। ਇਹ ਕੰਮ ਕਰਦੇ ਰਹਿੰਦੇ ਨੇ ਸਾਰੇ। ਜਿੰਨੇ ਸੰਤ ਨੇ ਗੁਰਬਾਣੀ ਨੂੰ ਸਾਰੇ ਨਾਲ ਰੱਖਦੇ ਨੇ, ਪਰ ਦਿੰਦੇ ਕੀ ਨੇ? ਦਵਾਈ ਆਪਣੀ ਦਿੰਦੇ, ਵੇਚਦੇ ਨੇ, ਮੂਹਰੇ ਗੁਰਬਾਣੀ ਰੱਖਦੇ ਨੇ। ਲਓ ਜੀ, ਅਸੀਂ ਵੀ ਗੁਰਬਾਣੀ ਨਾਲ ਜੋੜਦੇ, ਚਲਾਕੀ ਕਰਦੇ ਨੇ।
ਦੀਨ ਦਿਆਲ ਕਿਰਪਾ ਨਿਧ ਕੋ ਕਛ ਭੇਦ ਪੁਰਾਨ ਕੁਰਾਨ ਨ ਜਾਣਾ।
ਦੀਨ ਦਿਆਲ ਕਿਰਪਾ ਨਿਧ ਕੋ, ਜਿਹੜਾ ਦੀਨ ਦਿਆਲ ਹੈ, ਕਿਰਪਾ ਨਿਧ ਹੈ, ਸਾਰਿਆਂ ਤੇ ਕਿਰਪਾ ਕਰਨ ਵਾਲਾ ਹੈ।
ਕਛ ਭੇਦ
ਪੁਰਾਣਾ ਔਰ ਕੁਰਾਨ ਨੇ ਉਹਦਾ ਭੇਦ ਨਹੀਂ ਜਾਣਿਆ। ਕੁਛ ਭੇਦ ਕੁਰਾਨ
ਪੁਰਾਣ ਨ ਜਾਣਾ, ਪੁਰਾਨ ਕੁਰਾਨ ਨ ਜਾਣਾ।
ਨਾ ਪੁਰਾਣਾ ਨੇ ਭੇਦ ਜਾਣਿਆ, ਨਾ ਕੁਰਾਨ ਨੇ ਜਾਣਿਆ। ਵੇਦ ਕਾਹਤੇ ਛੱਡਤਾ ਬਈ? ਇੱਥੇ ਵੇਦ ਛੱਡਤਾ, ਵੇਦ ਛੱਡਤਾ, ਕੁਰਾਨ ਰੱਖ ਲਈ। ਦੇਖੋ, ਕੁਰਾਨ ਰੱਖ ਲਈ, ਪੁਰਾਣ ਵੀ ਰੱਖ ਲਏ, ਵੇਦ ਛੱਡਤਾ। ਕੁਰਾਨ ਵਿੱਚ ਅੱਧਾ ਭੇਦ ਹੈ, ਅੱਧਾ ਹੈ ਜੀ, ਅਧੂਰਾ ਭੇਦ ਹੈ। ਉਹ ਜਿਹਾ ਹੀ ਇਹਨਾਂ 'ਚ, ਉਹ ਜਿਹਾ ਹੀ ਪੁਰਾਣਾ 'ਚ, ਅੱਧਾ ਅਧੂਰਾ ਜਿਹਾ, ਅੱਧੀ ਅਧੂਰੀ ਜੀ ਗੱਲ ਪੁਰਾਣਾ 'ਚ, ਅੱਧੀ ਅਧੂਰੀ ਜੀ ਗੱਲ ਉਹਦੇ ਵਿੱਚ, ਅੱਧੀ ਅਧੂਰੀ ਗੱਲ ਉਹੀ ਗੀਤਾ 'ਚ ਹੈ। ਗੀਤਾ ਅਸਲ 'ਚ ਪੁਰਾਣਾ 'ਚੋਂ ਹੀ ਲਿਖੀ ਹੋਈ ਹੈ, ਗੀਤਾ ਕੋਈ ਨਵਾਂ ਗ੍ਰੰਥ ਨਹੀਂ ਹੈ, ਪੁਰਾਣਾ ਦੇ ਵਿੱਚੋਂ ਹੀ ਲਿਖੀ ਹੋਈ ਹੈ। ਜਿਹੜੇ ਸਮਝਦਾਰ ਨੂੰ ਪਤਾ ਲੱਗਦਾ ਵੀ ਪੰਡਤ ਦੀ ਲਿਖੀ ਹੋਈ ਗੀਤਾ। ਗੀਤਾ ਕਿਹੜਾ ਇੱਕ ਕਿਸਮ ਦੀ ਹੈ, 145 44 ਕਿਸਮ ਦੀ ਗੀਤਾ ਹੈ, ਆਪਣੇ ਆਪਣੇ ਮਤ ਅਨੁਸਾਰ ਲਿਖੀ ਹੋਈ ਹੈ।